ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰ ਪਿੱਕਾ ਮੰਗਾ ਲਓ, ਪਿੱਕੇ 'ਚ ਪਾਣੀ ਦਿਖਾ ਲੈਂਦੇ ਆ ਨਾ। ਸੋ ਇਸ ਸਮੇਂ ਅਸੀਂ ਰਾਜਪੁਰਾ ਦੇ ਸਿਵਲ ਹਸਪਤਾਲ ਦੇ ਵਿੱਚ ਹਾਂ ਜੀ। ਇਸ ਸਮੇਂ ਪਾਣੀ ਦੀਆਂ ਸੇਵਾਵਾਂ ਲਗਾਤਾਰ ਚੱਲ ਰਹੀ ਸੀ, ਇਸ ਸਮੇਂ ਐਂਬੂਲੈਂਸ ਦੀਆਂ ਸੇਵਾਵਾਂ ਵੀ ਸ਼ੁਰੂ ਕੀਤੀਆਂ ਤੇ ਇਸ ਸਮੇਂ ਜ਼ਖਮੀ ਨੌਜਵਾਨ ਜਿਹੜੇ ਸਾਡੇ ਵੀਰ ਭਰਾ ਨੇ, ਉਹਨਾਂ ਦੀ ਗਿਣਤੀ ਜਿਹੜੀ ਆ ਇਸ ਸਮੇਂ ਬਹੁਤ ਜ਼ਿਆਦਾ ਜਿਹੜੀ ਆ ਸ਼ੰਭੂ ਬਾਰਡਰ ਤੋਂ ਜਿਹੜੀ ਆ ਉਹ ਵੱਧ ਗਈ ਆ। ਤੇ ਕਈ ਵੀਰ ਜਿਹੜੇ ਨੇ ਹੁਣ ਜਨਰਲ ਵਾਰਡ ਸ਼ਿਫਟ ਕੀਤੇ ਗਏ ਨੇ ਤੇ ਪਿੱਛੋਂ ਵੀ ਐਂਬੂਲੈਂਸਾਂ ਜਿਹੜੀਆਂ ਨੇ। ਆਹ ਇੱਕ ਨੌਜਵਾਨ ਸਾਡੇ ਰਾਜਪੂਤ ਨਵਜੋਤ ਸਿੰਘ ਆ ਤੇ ਉਧਰ ਵੀਰ ਨੇ, ਮੈਂ ਤੁਹਾਨੂੰ ਵੀਡੀਓ 'ਚ ਨਹੀਂ ਦਿਖਾ ਸਕਦਾ ਕਿਉਂਕਿ ਜਦੋਂ ਵੀਡੀਓ ਤੇ ਕਰਦੇ ਆ ਤਾਂ ਜਿਹੜੇ ਯੂਟਿਊਬ ਜਾਂ ਫੇਸਬੁੱਕ ਦੇ ਜਿਹੜੇ ਮੰਨਦੇ ਨੇ ਵੀ ਤੁਸੀਂ ਬਲੱਡ ਦਿਖਾਉਂਦੇ ਹੋ ਤਾਂ ਉਹ ਨੁਕਸਾਨ ਕਰ ਦਿੰਦੇ ਨੇ। ਤੇ ਉਹ ਵੀਰ ਤੁਸੀਂ ਦੇਖ ਰਹੇ ਹੋ ਸਾਰੇ ਵੀਰਾਂ ਭਰਾਵਾਂ ਨੂੰ, ਇੱਧਰ ਵੀ ਬਜ਼ੁਰਗ ਸੀਗੇ ਕਈ, ਉਹਨਾਂ ਨੂੰ ਹੁਣ ਜਨਰਲ ਵਾਰਡ ਦੇ ਵਿੱਚ ਜਿਹੜਾ ਇਸ ਸਮੇਂ ਸ਼ਿਫਟ ਜਿਹੜਾ ਕਰ ਦਿੱਤਾ ਗਿਆ। ਤੇ ਬਹੁਤ ਨੌਜਵਾਨਾਂ ਦੇ ਜਿਹੜੀਆਂ ਅਸੀਂ ਸਾਡੀ ਕੋਸ਼ਿਸ਼ ਹੈ ਵੀ ਜਿੰਨੇ ਵੀ ਜ਼ਖਮੀ ਸਿੰਘਾਂ ਨੂੰ ਇੱਥੇ ਅਸੀਂ ਨਾਲ ਹੋ ਕੇ ਜੋ ਵੀ ਟਰੀਟਮੈਂਟ ਜਿਹੜਾ ਅਸੀਂ ਨਾਲ ਕਰਵਾ ਸਕੀਏ। ਚਲੋ ਸਰ ਮਤਲਬ ਡਾਕਟਰ ਤਾਂ ਕਰ ਹੀ ਰਹੇ ਨੇ। ਤੇ ਉੱਧਰੋਂ ਵੀਰ ਆ, ਉਸ ਵੀਰ ਦੀ ਦਿੱਕਤ ਜਿਹੜੀ ਹੈ ਜ਼ਿਆਦਾ, ਉਹਨੂੰ ਵੈਂਟੀਲੇਟਰ ਨੂੰ ਆਕਸੀਜਨ ਜਿਹੜੀ ਆ ਉਸ ਵੀਰ ਨੂੰ ਲਾਈ ਹੋਈ ਆ। ਤੇ ਉੱਧਰ ਧਰੇੜੀ ਜੱਟਾਂ, ਉਹ ਵੀ ਸਾਡੇ ਇਲਾਕੇ ਦਾ ਪਿੰਡ ਆ ਧਰੇੜੀ ਜੱਟਾਂ ਤੋਂ ਨੌਜਵਾਨ ਹੈ, ਉਹਦੀ ਹਾਲਤ ਕਾਫੀ ਗੰਭੀਰ ਹੈ, ਸਿਰ ਦੇ ਉੱਪਰ ਜ਼ਿਆਦਾ ਹੈ। ਤੇ ਇਸ ਇਸ ਇਹ ਇਹ ਨੌਜਵਾਨ ਜਿਹੜਾ ਹੈ ਇਹਦੇ ਵੀ ਲੱਤ ਦੇ ਉੱਪਰ ਵੀ ਹੈ ਤੇ ਗਰਦਨ ਦੇ ਉੱਪਰ, ਤੁਸੀਂ ਆ ਮੈਂ ਤੁਹਾਨੂੰ ਦੂਰੋਂ ਦਿਖਾ ਰਿਹਾ, ਗਰਦਨ ਦੇ ਉੱਪਰ ਆ ਕੇ ਗੋਲਾ ਜਿਹੜਾ ਸਿੱਧਾ ਗੋਲਾ ਜਿਹੜਾ ਹੈ ਉਹ ਗਰਦਨ ਦੇ ਉੱਪਰ ਸਿੱਧਾ ਆ ਕੇ ਲੱਗਿਆ। ਤੇ ਇਹੀ ਜੇਕਰ ਸ਼ਰਲੇ ਜਿਹੜੇ ਨੇ ਸਿੱਧਾ ਹੋਰ ਸਿੱਧਾ ਸਾਹਮਣੇ ਆ ਕੇ ਲੱਗਦਾ ਤਾਂ ਚਲੋ ਇਹ ਨੌਜਵਾਨ ਵੀਹ ਇੱਕੀ ਸਾਲ ਦਾ ਨੌਜਵਾਨ ਆ, ਕਿੰਨੇ ਕੁ ਅਸੀਂ ਹੋਰ ਗਵਾਈਏ, ਕਿੰਨੇ ਕੁ ਅਸੀਂ ਹੁਣ ਗਵਾਏ ਨੇ, ਕਿੰਨੇ ਕੁ ਹੋਰ ਸਰਕਾਰ ਸਾਡੇ ਕੋਲੋਂ ਹੋਰ ਖੋਹਣਾ ਚਾਹੁੰਦੀ ਹੈ। ਸਰਕਾਰ ਸਾਨੂੰ ਆਪ ਦੱਸ ਦੇਵੇ ਵੀ ਸਾਨੂੰ ਸਿੱਖਾਂ ਦੇ ਹਾਂ ਪੱਗਾਂ ਵਾਲੇ ਸਿੱਖਾਂ ਦਾ ਇੰਨਾ ਲਹੂ ਚਾਹੀਦਾ, ਇੰਨਾ ਖੂਨ ਚਾਹੀਦਾ, ਅਸੀਂ ਓਨੇ ਸਰਕਾਰ ਦੇ ਮੂਹਰੇ ਅਸੀਂ ਰੱਖ ਦਿੰਦੇ ਹਾਂ ਵੀ ਆਹ ਲੈ ਸਾਡੀਆਂ ਧੌਣਾਂ ਜਿਹੜੀਆਂ ਵੱਢਣੀਆਂ ਤੂੰ ਵੱਢ ਕੇ ਜੇ ਤੈਨੂੰ ਸ਼ਾਂਤੀ ਮਿਲਦੀ ਆ ਤਾਂ ਆਪਣੀ ਆਪਣਾ ਤੂੰ ਤਸੱਲੀ ਕਰ ਲੈ। ਜਿਵੇਂ ਮੀਰ ਮਨੀ ਦੇ ਸਮੇਂ ਸਾਡੇ ਸਿਰਾਂ ਦੇ ਮੁੱਲ ਪਏ ਸੀ, ਜੇ ਅੱਜ ਤੈਨੂੰ ਸਿਰ ਚਾਹੀਦੇ ਨੇ ਸਰਕਾਰ ਨੂੰ ਕੋਈ ਵੀ ਤੂੰ ਸਾਡੇ ਸਿਰਾਂ ਦੇ ਮੁੱਲ ਲੈ ਲੈ ਨਾ, ਪਰ ਕਿਸੇ ਪਾਸੇ ਕਿਸਾਨੀ ਸੰਘਰਸ਼ ਨੂੰ ਕਿਸੇ ਪਾਸੇ ਲਾ ਦਿਓ। ਸੋ ਉੱਥੇ ਵੀ ਖਨੌਰੀ ਬਾਡਰ 'ਤੇ ਵੀ ਦੋ ਨੌਜਵਾਨਾਂ ਦੀ ਸਿੱਧਾ ਗੋਲੀ ਨਾਲ ਗੋਲੀ ਨਾਲ ਮੌਤ ਹੋਈ ਹੈ, ਗੋਲੀ ਨਾਲ, ਅੱਥਰੂ ਗੈਸ ਦੇ ਗੋਲਿਆਂ ਨਾਲ ਮੌਤਾਂ ਨਹੀਂ ਹੋ ਰਹੀਆਂ, ਹੁਣ ਸਿੱਧੇ ਗੋਲੇ ਜਿਹੜੇ ਨੇ ਸ਼ਰਲਿਆਂ ਵਾਲੇ ਗੋਲੇ ਜਿਹਦੇ ਵਿੱਚ ਲੋਹੇ ਦੀਆਂ ਬਰੀਕ ਕਿਣਕਾਂ ਜਿਹੜੀਆਂ ਨੇ ਉਹ ਹੁੰਦੀਆਂ ਨੇ। ਸੋ ਅਸੀਂ ਪਾਣੀ ਦੀ ਸੇਵਾ ਕਰਦੇ ਕਰਦੇ ਅਸੀਂ ਜਿਹੜਾ ਸੀਗਾ ਇੱਧਰ ਨੌਜਵਾਨ ਵੀਰਾਂ ਕੋਲ ਆ ਗਏ ਸੀਗੇ, ਕਿਉਂਕਿ ਸਵੇਰੇ ਵੀ ਪਾਣੀ ਦੀ ਸੇਵਾ ਜਿੰਨੀ ਕੁ ਮਹਾਰਾਜ ਨੇ ਕਰਾਈ ਕੀਤੀ ਸੀ, ਕਿਉਂਕਿ ਸਾਨੂੰ ਪਤਾ ਸੀ ਵੀ ਦਿੱਲੀ ਜਾਣਾ, ਪਾਣੀ ਵੱਧ ਤੋਂ ਵੱਧ ਟਰਾਲੀਆਂ ਦੇ ਵਿੱਚ ਪਿਆ ਰਵੇ। ਤੇ ਹੁਣ ਫੇਰ ਅਸੀਂ ਪਾਣੀ ਲੈ ਕੇ ਚੱਲੇ ਸੀਗੇ ਵੀ ਪਾਣੀ ਲੈ ਕੇ ਚੱਲੀਏ, ਤੇ ਉਸ ਤੋਂ ਪਹਿਲਾਂ ਸਾਨੂੰ ਪਤਾ ਲੱਗਾ ਵੀ ਨੌਜਵਾਨ ਕਾਫੀ ਜ਼ਖਮੀ ਹੋ ਗਏ ਨੇ। ਤੇ ਅਸੀਂ ਹੁਣ ਰਾਜਪੁਰੇ ਹਸਪਤਾਲ ਦੇ ਵਿੱਚ ਆ ਤੇ ਇੱਥੋਂ ਹੀ ਅਸੀਂ ਹੁਣ ਪਾਣੀ ਲੈ ਕੇ, ਬਸ ਗਿਆਨੀ ਜੀ ਤੁਸੀਂ ਕਰੋ ਗੱਲ, ਕਰੋ ਮਾੜਾ ਜਿਹਾ ਕਰੋ ਗੱਲ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਅ, ਪਰਵਾਨਾ ਜੀ ਨੇ ਆਪ ਜੀ ਨੂੰ ਦੱਸਿਆ ਕਿ ਇਸ ਤਰੀਕੇ ਦੇ ਨਾਲ ਕਾਫੀ ਨੌਜਵਾਨ ਪਿੱਛੋਂ ਐਂਬੂਲੈਂਸ ਆ ਰਹੀਆਂ ਨੇ, ਜਿਨ੍ਹਾਂ ਨੂੰ ਮਤਲਬ ਕਿ ਸੱਟਾਂ ਕਾਫੀ ਲੱਗੀਆਂ ਹੋਈਆਂ ਨੇ, ਤੇ ਇੱਥੇ ਸਿਵਲ ਹਸਪਤਾਲ ਦੇ ਵਿੱਚ ਅਸੀਂ ਇਸ ਟਾਈਮ ਮੌਜੂਦ ਹਾਂ। ਕਾਫੀ ਅ, ਵੀਰਾਂ ਨੂੰ ਅ, ਜਨਰਲ ਵਾਰਡਾਂ ਦੇ ਵਿੱਚ ਸ਼ਿਫਟ ਕੀਤਾ ਗਿਆ ਤਾਂ ਕਿ ਅ, ਉਹਨਾਂ ਨੂੰ ਜਿਨ੍ਹਾਂ ਦੇ ਘੱਟ ਸੱਟਾਂ ਸੀ ਉਹਨਾਂ ਨੂੰ ਜਨਰਲ ਵਾਰਡ ਵਿੱਚ ਜਾਂ ਉਹਨਾਂ ਨੂੰ ਫਸਟ ਐਡ ਟਰੀਟਮੈਂਟ ਦੇ ਕੇ ਕਿਸੇ ਨੂੰ ਐਕਸਰਿਆਂ ਵਾਸਤੇ ਜਾਂ ਬਾਕੀ ਚੀਜ਼ਾਂ ਵਾਸਤੇ ਅੱਗੇ ਪਿੱਛੇ ਭੇਜਿਆ ਗਿਆ। ਸੋ ਜਿਹੜੇ ਵੀਰ ਸੇਵਾ ਕਰ ਸਕਦੇ ਨੇ ਉਹ ਇੱਥੇ ਸਿਵਲ ਹਸਪਤਾਲ ਵੀ ਪਹੁੰਚੋ, ਜਾਂ ਜਿਸ ਵੀ ਰੂਪ ਦੇ ਵਿੱਚ ਆਪਾਂ ਅ, ਕਿਸਾਨ ਵੀਰਾਂ ਦੀ ਜਿਨ੍ਹਾਂ ਦੇ ਸੱਟਾਂ ਲੱਗੀਆਂ ਨੇ ਜਾਂ ਜਿਨ੍ਹਾਂ ਵੀਰਾਂ ਨੂੰ ਇਲਾਜ ਦੀ ਲੋੜ ਹੈ, ਉਹਨਾਂ ਦੇ ਵਾਸਤੇ ਆਪਾਂ ਹੈਲਪ ਕਰ ਸਕਦੇ ਹਾਂ, ਆ ਕੇ ਨਾਲ ਖੜ੍ਹ ਸਕਦੇ ਹਾਂ। ਸੋ ਜ਼ਰੂਰ ਖੜੋ। ਫਿਰ ਬੇਨਤੀ ਹੈ ਵੀ ਤੁਹਾਡੇ ਸਾਹਮਣੇ ਇਸ ਟਾਈਮ ਉਹ ਚੱਲ ਰਿਹਾ ਹੈ। ਸੋ ਕਰਦੇ ਆ ਜੀ ਆਪਾਂ ਵੀਰੋ ਗੱਲਬਾਤ, ਜਿਵੇਂ ਵੀ ਹੈ ਛੇਤੀ ਕਰਦੇ ਆ ਜੀ।
ਬਾਬਾ ਜੀ, ਯਾਰ ਬਾਬਾ ਨੂੰ ਇੱਕ ਮਿੰਟ ਦੇ ਦੇ ਮੈਨੂੰ, ਮੈਂ ਜਾਣਾ ਕੁਛ ਹੈਂ। ਤੂੰ ਕੀ ਕਹਿੰਦਾ?